ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਫਲਸਫੇ ਜ਼ਿੰਦਗੀ ਦੇ ਚੈਨਲ ਤੇ। ਹਾਜ਼ਰ ਹਾਂ ਜੀ ਨਵੀਂ ਕਹਾਣੀ ਦੇ ਨਾਲ। ਮੇਰੇ ਪਿਤਾ ਜੀ ਬਿਮਾਰ ਸੀ ਤੇ ਉਹਨਾਂ ਦੀ ਦੇਖਭਾਲ ਦੇ ਲਈ ਮੈਂ ਕੰਮ ਤੋਂ ਛੁੱਟੀਆਂ ਲੈਣ ਲੱਗ ਗਿਆ, ਜਿਸ ਦੀ ਵਜ੍ਹਾ ਕਰਕੇ ਮੇਰੀ ਨੌਕਰੀ ਚਲੀ ਗਈ ਤੇ ਪਿਤਾ ਜੀ ਦੇ ਇਲਾਜ ਦੇ ਲਈ ਪੈਸੇ ਵੀ ਖਤਮ ਹੋਣ ਲੱਗੇ, ਤਾਂ ਮੇਰੇ ਲਈ ਕੰਮ ਕਰਨਾ ਬਹੁਤ ਜ਼ਰੂਰੀ ਹੋ ਗਿਆ। ਮੈਂ ਇੱਕ ਕੰਪਨੀ ਵਿੱਚ ਆਵੇਦਨ ਕੀਤਾ ਤੇ ਇੰਟਰਵਿਊ ਦੇ ਲਈ ਜਾਣਾ ਸੀ, ਤਾਂ ਭਰਾਵਾਂ ਨੂੰ ਕਿਹਾ ਕਿ ਕੱਲ੍ਹ ਪਿਤਾ ਜੀ ਨੂੰ ਦੇਖ ਲੈਣਾ, ਮੈਂ ਇੰਟਰਵਿਊ ਦੇ ਲਈ ਜਾਣਾ ਹੈ। ਤੇ ਅਗਲੇ ਦਿਨ ਸਵੇਰੇ ਮੇਰੇ ਭਰਾ ਆਪਣੇ ਆਪਣੇ ਕੰਮਾਂ ਤੇ ਚਲੇ ਗਏ ਤੇ ਪਿਤਾ ਜੀ ਨੂੰ ਸੰਭਾਲਦੇ ਸੰਭਾਲਦੇ ਹੀ ਇੰਟਰਵਿਊ ਦਾ ਸਮਾਂ ਬੀਤ ਗਿਆ। ਮੈਂ ਪਰੇਸ਼ਾਨ ਹੋ ਕੇ ਇੱਕ ਪਾਸੇ ਬੈਠ ਗਿਆ ਤਾਂ ਮੈਨੂੰ ਇੱਕ ਫੋਨ ਆਇਆ, ਤਾਂ ਮੇਰੀ ਹੈਰਾਨੀ ਦੀ ਹੱਦ ਨਾ ਰਹੀ, ਕਿਉਂਕਿ ਮੈਨੂੰ ਹੁਣ ਕਹਾਣੀ ਇਸ ਵਿਸਤਾਰ ਦੇ ਨਾਲ। ਮਿਸਟਰ ਵਿਕਾਸ, ਤੁਹਾਨੂੰ ਨੌਕਰੀ ਤੋਂ ਬਰਖਾਸਤ ਕੀਤਾ ਜਾਂਦਾ ਹੈ। ਸਾਡੇ ਆਫਿਸ ਵਿੱਚ ਇੰਨੀਆਂ ਛੁੱਟੀਆਂ ਸਵੀਕਾਰ ਨਹੀਂ ਹੁੰਦੀਆਂ। ਇਹ ਸ਼ਬਦ ਸੁਣ ਕੇ ਮੈਨੂੰ ਇਸ ਤਰ੍ਹਾਂ ਲੱਗਿਆ ਜਿਵੇਂ ਮੇਰੇ ਪੈਰਾਂ ਦੇ ਹੇਠੋਂ ਜ਼ਮੀਨ ਨਿਕਲ ਗਈ ਹੋਵੇ। ਉਸ ਵਕਤ ਮੇਰੀ ਨੌਕਰੀ ਦਾ ਜਾਣਾ ਮੇਰੇ ਲਈ ਬਹੁਤ ਵੱਡੀ ਪਰੇਸ਼ਾਨੀ ਦਾ ਕਾਰਨ ਬਣਨ ਵਾਲਾ ਸੀ। ਨਵੀਂ ਨੌਕਰੀ ਮਿਲਣ ਵਿੱਚ ਪਤਾ ਨਹੀਂ ਕਿੰਨਾ ਸਮਾਂ ਲੱਗ ਜਾਂਦਾ। ਇਸ ਸਮੇਂ ਮੈਨੂੰ ਪੈਸਿਆਂ ਦੀ ਵੀ ਬਹੁਤ ਜ਼ਿਆਦਾ ਜ਼ਰੂਰਤ ਸੀ। ਮੈਂ ਕਿਸੇ ਵੀ ਤਰ੍ਹਾਂ ਦੀ ਆਰਥਿਕ ਪਰੇਸ਼ਾਨੀ ਦਾ ਸ਼ਿਕਾਰ ਨਹੀਂ ਹੋਣਾ ਚਾਹੁੰਦਾ ਸੀ। ਮੇਰੇ ਹੱਥ ਕੰਬਣ ਲੱਗੇ, ਦਿਲ ਦੀ ਧੜਕਣ ਬਹੁਤ ਤੇਜ਼ ਹੋ ਚੁੱਕੀ ਸੀ। ਮੈਂ ਉਹਨਾਂ ਦੇ ਸਾਹਮਣੇ ਹੱਥ ਜੋੜ ਦਿੱਤੇ। ਮੈਂ ਆਪਣੀ ਮਜਬੂਰੀ ਦੱਸਣੀ ਸ਼ੁਰੂ ਕਰ ਦਿੱਤੀ। ਮੈਂ ਕਿਹਾ ਕਿ ਮੈਂ ਇਸ ਕੰਪਨੀ ਵਿੱਚ ਦਿਨ ਰਾਤ ਮਿਹਨਤ ਕੀਤੀ ਹੈ, ਮੈਂ ਆਪਣਾ ਨਾਮ ਬਣਾਇਆ ਹੈ, ਮੈਂ ਕਦੇ ਲਾਪਰਵਾਹੀ ਵੀ ਨਹੀਂ ਕੀਤੀ, ਮੈਂ ਕਦੇ ਜਾਣ ਬੁੱਝ ਕੇ ਛੁੱਟੀਆਂ ਨਹੀਂ ਕੀਤੀਆਂ, ਪਰ ਅੱਜ ਸਿਰਫ ਛੁੱਟੀਆਂ ਦੀ ਵਜ੍ਹਾ ਨਾਲ ਮੈਨੂੰ ਕੱਢਿਆ ਜਾ ਰਿਹਾ ਹੈ। ਇਹ ਸਰਾਸਰ ਅਨਿਆਂ ਹੈ ਮੇਰੇ ਨਾਲ। ਮੇਰੀ ਸਾਰੀ ਮਿਹਨਤ ਇੱਕ ਪਾਸੇ ਰੱਖ ਦਿੱਤੀ ਗਈ ਸੀ। ਮੇਰੀਆਂ ਛੁੱਟੀਆਂ ਨੂੰ ਆਧਾਰ ਬਣਾ ਕੇ ਮੈਨੂੰ ਕੱਢਿਆ ਜਾ ਰਿਹਾ ਸੀ। ਮੈਂ ਵਾਰ-ਵਾਰ ਸਮਝਾਉਣ ਦੀ ਕੋਸ਼ਿਸ਼ ਕੀਤੀ। ਮੈਂ ਮੈਨੇਜਰ ਨੂੰ ਅੱਗੇ ਹੱਥ ਜੋੜ ਕੇ ਬੇਨਤੀ ਵੀ ਕੀਤੀ ਕਿ ਮੇਰੇ ਹਾਲਾਤਾਂ ਨੂੰ ਦੇਖੋ, ਮੇਰੇ ਘਰ ਦੀਆਂ ਜ਼ਿੰਮੇਵਾਰੀਆਂ ਨੂੰ ਦੇਖੋ, ਪਰ ਉਹਨਾਂ ਦਾ ਚਿਹਰਾ ਬਿਲਕੁਲ ਕਠੋਰ ਹੋ ਚੁੱਕਿਆ ਸੀ। ਉਹਨਾਂ ਨੇ ਮੈਨੂੰ ਸਾਫ਼ ਸ਼ਬਦਾਂ ਵਿੱਚ ਕਿਹਾ ਕਿ ਇਹ ਫੈਸਲਾ ਹੋ ਚੁੱਕਿਆ ਹੈ, ਮੈਨੂੰ ਆਪਣਾ ਸਮਾਨ ਪੈਕ ਕਰਕੇ ਆਫਿਸ ਛੱਡ ਦੇਣਾ ਚਾਹੀਦਾ ਹੈ। ਮੈਂ ਇੱਕ ਦੋ ਵਾਰ ਬੌਸ ਨਾਲ ਗੱਲ ਕਰਨ ਦੀ ਵੀ ਕੋਸ਼ਿਸ਼ ਕੀਤੀ। ਮੈਂ ਉਹਨਾਂ ਦੇ ਕੈਬਨ ਦੇ ਬਾਹਰ ਖੜ੍ਹੇ ਹੋ ਕੇ ਅੰਦਰ ਜਾਣ ਦੀ ਇਜਾਜ਼ਤ ਮੰਗੀ ਸੀ, ਪਰ ਅੰਦਰੋਂ ਜਵਾਬ ਆਇਆ ਕਿ ਹੁਣ ਗੱਲ ਦਾ ਕੋਈ ਫਾਇਦਾ ਨਹੀਂ ਰਿਹਾ। ਬੌਸ ਨੇ ਕਹਿ ਦਿੱਤਾ ਸੀ ਕਿ ਜੇ ਮੈਨੇਜਰ ਨੇ ਤੁਹਾਨੂੰ ਕੱਢਿਆ ਹੈ ਤਾਂ ਜ਼ਰੂਰ ਕੋਈ ਵੱਡੀ ਵਜ੍ਹਾ ਹੋਏਗੀ। ਅੱਧਾ ਆਫਿਸ ਮੈਨੇਜਰ ਹੀ ਚਲਾਉਂਦਾ ਹੈ। ਜੇ ਅਸੀਂ ਉਹਨਾਂ ਦੀ ਕੈਬ ਕਾਬਲੀਅਤ 'ਤੇ ਸ਼ੱਕ ਕਰਨ ਲੱਗੇ ਤਾਂ ਪੂਰੇ ਆਫਿਸ ਦੀ ਵਿਵਸਥਾ ਖਰਾਬ ਹੋ ਜਾਏਗੀ। ਬੌਸ ਦੇ ਉਸ ਪੱਲਾ ਝਾੜਨ ਵਾਲੇ ਵਿਹਾਰ 'ਤੇ ਮੈਨੂੰ ਬਹੁਤ ਦੁੱਖ ਹੋਇਆ ਸੀ।
ਮੈਨੂੰ ਲੱਗਿਆ ਕਿ ਇੱਥੇ ਮੇਰਾ ਕੋਈ ਆਪਣਾ ਨਹੀਂ ਰਿਹਾ। ਜਿੱਥੇ ਸਾਲਾਂ ਤੋਂ ਮੈਂ ਮਿਹਨਤ ਕੀਤੀ, ਉੱਥੇ ਅੱਜ ਮੈਨੂੰ ਪਰਾਇਆ ਸਮਝਿਆ ਜਾ ਰਿਹਾ ਹੈ। ਉੱਥੇ ਕੁਝ ਨਹੀਂ ਹੋ ਸਕਦਾ। ਇਸ ਲਈ ਮੈਂ ਭਾਰੀ ਕਦਮਾਂ ਦੇ ਨਾਲ ਆਫਿਸ ਦੀ ਬਿਲਡਿੰਗ ਵਿੱਚੋਂ ਬਾਹਰ ਨਿਕਲ ਆਇਆ। ਬਾਹਰ ਨਿਕਲਦੇ ਹੀ ਧੁੱਪ ਮੇਰੀਆਂ ਅੱਖਾਂ ਵਿੱਚ ਚੁਭਣ ਲੱਗੀ ਸੀ, ਪਰ ਅਸਲ ਦਰਦ ਮੇਰੀਆਂ ਅੱਖਾਂ ਦਾ ਨਹੀਂ ਸੀ, ਦਿਲ ਦਾ ਸੀ। ਮੇਰੇ ਕਦਮ ਭਾਰੀ ਹੋ ਚੁੱਕੇ ਸੀ, ਦਿਮਾਗ ਸੁੰਨ ਹੋ ਚੁੱਕਿਆ ਸੀ। ਸਾਹਮਣਿਓਂ ਗੁਜ਼ਰਦੇ ਹੋਏ ਲੋਕਾਂ ਦੀਆਂ ਆਵਾਜ਼ਾਂ ਮੈਨੂੰ ਸੁਣਾਈ ਨਹੀਂ ਦੇ ਰਹੀਆਂ ਸੀ। ਹਰ ਪਾਸੇ ਜਿਵੇਂ ਸ਼ੋਰ ਸੀ, ਪਰ ਮੇਰੇ ਅੰਦਰ ਖਾਮੋਸ਼ੀ ਸੀ। ਮੈਂ ਬਿਲਡਿੰਗ ਦੇ ਬਾਹਰ ਖੜ੍ਹੇ ਹੋ ਕੇ ਇੱਕ ਵਾਰ ਫਿਰ ਪਿੱਛੇ ਮੁੜ ਕੇ ਆਫਿਸ ਵੱਲ ਦੇਖਿਆ। ਉਹੀ ਆਫਿਸ ਜਿੱਥੇ ਮੈਂ ਰੋਜ਼ ਸਵੇਰੇ ਉਮੀਦ ਲੈ ਕੇ ਆਉਂਦਾ ਸੀ, ਅੱਜ ਉਹੀ ਜਗ੍ਹਾ ਮੇਰੇ ਲਈ ਬੰਦ ਹੋ ਚੁੱਕੀ ਸੀ। ਮੇਰੀਆਂ ਅੱਖਾਂ ਭਰਨ ਲੱਗੀਆਂ, ਪਰ ਮੈਂ ਖੁਦ ਨੂੰ ਸੰਭਾਲ ਲਿਆ। ਪੁਰਸ਼ ਹੋ ਕੇ ਰੋਣਾ ਮੈਨੂੰ ਕਮਜ਼ੋਰੀ ਲੱਗਦਾ ਸੀ, ਪਰ ਦਿਲ ਅੰਦਰ ਹੀ ਅੰਦਰ ਟੁੱਟ ਰਿਹਾ ਸੀ। ਮੇਰੇ ਪਿਤਾ ਜੀ ਬਹੁਤ ਜ਼ਿਆਦਾ ਬਿਮਾਰ ਸੀ। ਉਹਨਾਂ ਨੂੰ ਬਲੱਡ ਕੈਂਸਰ ਸੀ, ਜੋ ਆਖਰੀ ਸਟੇਜ 'ਤੇ ਸੀ। ਇਸ ਦੇ ਨਾਲ-ਨਾਲ ਉਹ ਅਸਥਮਾ ਦੇ ਵੀ ਰੋਗੀ ਸੀ। ਕੁਝ ਮਿੰਟਾਂ ਵਿੱਚ ਹੀ ਉਹਨਾਂ ਦੀ ਹਾਲਤ ਵਿਗੜ ਕੇ ਖਤਰਨਾਕ ਹੱਦ ਤੱਕ ਗੰਭੀਰ ਹੋ ਜਾਂਦੀ ਸੀ। ਉਹ ਤਰ੍ਹਾਂ ਤਰ੍ਹਾਂ ਦੀਆਂ ਦਵਾਈਆਂ ਲੈਂਦੇ ਸੀ, ਪਰ ਉਹਨਾਂ ਦਵਾਈਆਂ ਦੀ ਪਹਿਚਾਣ ਬਿਲਕੁਲ ਨਹੀਂ ਸੀ। ਉਮਰ ਦੀ ਵਜ੍ਹਾ ਕਰਕੇ ਉਹ ਬਹੁਤ ਜ਼ਿਆਦਾ ਬਜ਼ੁਰਗ ਹੋ ਚੁੱਕੇ ਸੀ। ਕਦੇ-ਕਦੇ ਉਹ ਪਾਣੀ ਮੰਗਦੇ ਸੀ ਤੇ ਹੱਥ ਕੰਬਣ ਲੱਗ ਜਾਂਦੇ ਸੀ। ਕਦੇ ਸਾਹ ਲੈਣ ਵਿੱਚ ਬਹੁਤ ਜ਼ਿਆਦਾ ਪ੍ਰੋਬਲਮ ਹੋਣ ਲੱਗ ਜਾਂਦੀ। ਉਹਨਾਂ ਦੇ ਚਿਹਰੇ ਦਾ ਰੰਗ ਬਦਲਦਾ ਜਾਂਦਾ ਸੀ। ਮੈਂ ਘਬਰਾ ਕੇ ਉਹਨਾਂ ਦੇ ਕੋਲ ਬੈਠ ਜਾਂਦਾ, ਉਹਨਾਂ ਦਾ ਸਿਰ ਸਹਿਲਾਉਂਦਾ, ਉਹਨਾਂ ਨੂੰ ਹੌਸਲਾ ਦਿੰਦਾ। ਇਸੇ ਵਜ੍ਹਾ ਕਰਕੇ ਮੈਨੂੰ ਆਫਿਸ ਤੋਂ ਬਹੁਤ ਜ਼ਿਆਦਾ ਛੁੱਟੀਆਂ ਕਰਨੀਆਂ ਪਈਆਂ। ਮੈਂ ਆਫਿਸ ਵਿੱਚ ਛੁੱਟੀ ਦੀ ਸੂਚਨਾ ਵੀ ਦਿੱਤੀ ਸੀ, ਪਰ ਫਿਰ ਵੀ ਮੈਨੂੰ ਕੱਢ ਦਿੱਤਾ ਗਿਆ ਸੀ, ਕਿਉਂਕਿ ਮੈਂ ਜਿੰਨੇ ਸਮੇਂ ਦਾ ਆਵੇਦਨ ਦਿੱਤਾ ਸੀ, ਉਸ ਤੋਂ ਜ਼ਿਆਦਾ ਛੁੱਟੀਆਂ ਹੋ ਗਈਆਂ ਸੀ ਅਤੇ ਮੈਂ ਹੋਰ ਜ਼ਿਆਦਾ ਸੂਚਨਾ ਵੀ ਨਹੀਂ ਦੇ ਸਕਦਾ ਸੀ। ਅਸਲ ਵਿੱਚ ਅਸਲ ਵਿੱਚ ਪਿਤਾ ਜੀ ਦੀ ਤਬੀਅਤ ਇੰਨੀ ਖਰਾਬ ਰਹਿੰਦੀ ਸੀ ਕਿ ਮੈਨੂੰ ਕਿਸੇ ਚੀਜ਼ ਦਾ ਹੋਸ਼ ਹੀ ਨਹੀਂ ਰਹਿੰਦਾ ਸੀ। ਕਦੇ ਰਾਤ ਨੂੰ ਅਚਾਨਕ ਉਹਨਾਂ ਦਾ ਸਾਹ ਰੁਕਣ ਲੱਗ ਜਾਂਦਾ। ਮੈਂ ਭੱਜ ਕੇ ਡਾਕਟਰ ਨੂੰ ਫੋਨ ਕਰਦਾ। ਕਦੇ ਐਂਬੂਲੈਂਸ ਬੁਲਾਉਣੀ ਪੈਂਦੀ ਸੀ, ਕਦੇ ਹਸਪਤਾਲ ਲੈ ਕੇ ਜਾਣਾ ਪੈਂਦਾ ਸੀ। ਕਈ ਰਾਤਾਂ ਮੈਂ ਕੁਰਸੀ 'ਤੇ ਬੈਠ ਕੇ ਗੁਜ਼ਾਰੀਆਂ ਸੀ। ਨੀਂਦ ਅੱਖਾਂ ਵਿੱਚੋਂ ਕੋਹਾਂ ਦੂਰ ਹੋ ਜਾਂਦੀ ਸੀ। ਤਾਂ ਫਿਰ ਜਾ ਕੇ ਪਿਤਾ ਜੀ ਦੀ ਹਾਲਤ ਕੁਝ ਸੰਭਲੀ ਤਾਂ ਮੈਨੂੰ ਹੋਸ਼ ਆਇਆ। ਮੈਂ ਆਪਣਾ ਅਕਾਊਂਟ ਦੇਖਿਆ, ਜੋ ਬਿਲਕੁਲ ਖਾਲੀ ਹੋ ਰਿਹਾ ਸੀ। ਫਿਰ ਜਾ ਕੇ ਯਾਦ ਆਇਆ ਕਿ ਪਿਤਾ ਜੀ ਦੀ ਸੇਵਾ ਸਿਰਫ ਘਰੇ ਮੌਜੂਦ ਹੋਣ ਨਾਲ ਨਹੀਂ ਹੁੰਦੀ, ਬਲਕਿ ਪੈਸਿਆਂ ਦਾ ਹੋਣਾ ਵੀ ਜ਼ਰੂਰੀ ਹੁੰਦਾ ਹੈ। ਦਵਾਈਆਂ ਸਸਤੀਆਂ ਨਹੀਂ ਸੀ, ਇੰਜੈਕਸ਼ਨ ਮਹਿੰਗੇ ਸੀ, ਨੈਬੂਲਾਈਜ਼ਰ ਅਲੱਗ, ਟੈਸਟ ਅਲੱਗ ਸੀ। ਹਰ ਦਿਨ ਨਵਾਂ ਖਰਚਾ ਖੜ੍ਹਾ ਹੋ ਜਾਂਦਾ ਸੀ। ਮੈਂ ਆਪਣੀ ਪਿਤੀ ਪਤਨੀ ਨੂੰ ਪਿਤਾ ਜੀ ਦਾ ਖਿਆਲ ਰੱਖਣ ਦੀ ਤਾਕੀਦ ਕੀਤੀ ਸੀ। ਮੈਂ ਕਿਹਾ ਸੀ ਕਿ ਮੈਂ ਆਫਿਸ ਜਾ ਰਿਹਾ ਹਾਂ, ਘਰ ਤੂੰ ਸੰਭਾਲ ਲੈਣਾ। ਅੱਜ ਮੈਂ ਆਫਿਸ ਦੇ ਲਈ ਨਿਕਲਿਆ ਸੀ ਉਸ ਉਮੀਦ ਦੇ ਨਾਲ ਕਿ ਸ਼ਾਇਦ ਹਾਲਾਤ ਠੀਕ ਹੋ ਜਾਣ, ਪਰ ਇੱਥੇ ਆ ਕੇ ਪਤਾ ਲੱਗਾ ਕਿ ਮੇਰੀ ਨੌਕਰੀ ਖਤਮ ਹੋ ਚੁੱਕੀ ਹੈ। ਮੇਰਾ ਦਿਲ ਰੁਕ-ਰੁਕ ਕੇ ਧੜਕਣ ਲੱਗਿਆ। ਸਮਝ ਨਹੀਂ ਆ ਰਿਹਾ ਸੀ ਕਿ ਇਸ ਪਰੇਸ਼ਾਨੀ ਦੀ ਹਾਲਤ ਵਿੱਚ ਕਿੱਥੇ ਜਾਵਾਂ ਤੇ ਕੀ ਕਰਾਂ। ਜੇਬ ਵਿੱਚ ਪਏ ਕੁਝ ਨੋਟ ਮੈਨੂੰ ਅਪਾਹਿਜਾਂ ਦੀ ਤਰ੍ਹਾਂ ਲੱਗ ਰਹੇ ਸੀ। ਲੱਗ ਰਿਹਾ ਸੀ ਜਿਵੇਂ ਉਹ ਵੀ ਕਹਿ ਰਹੇ ਹੋਣ ਕਿ ਹੁਣ ਅਸੀਂ ਜ਼ਿਆਦਾ ਦਿਨ ਤੁਹਾਡਾ ਸਾਥ ਨਹੀਂ ਦੇ ਸਕਦੇ। ਮੇਰੇ ਚਾਰ ਬੱਚੇ ਸੀ ਜਿਨ੍ਹਾਂ ਦੀਆਂ ਬਹੁਤ ਜ਼ਿਆਦਾ ਜ਼ਰੂਰਤਾਂ ਸੀ। ਮੈਂ ਇਹਨਾਂ ਨੂੰ ਪਹਿਲਾਂ ਹੀ ਪ੍ਰਾਈਵੇਟ ਸਕੂਲ ਵਿੱਚੋਂ ਕੱਢ ਕੇ ਸਰਕਾਰੀ ਸਕੂਲ ਵਿੱਚ ਪਾ ਦਿੱਤਾ ਸੀ। ਦਿਲ 'ਤੇ ਪੱਥਰ ਰੱਖ ਕੇ ਇਹ ਫੈਸਲਾ ਕੀਤਾ ਸੀ। ਬੱਚਿਆਂ ਦੀਆਂ ਅੱਖਾਂ ਵਿੱਚ ਮਾਯੂਸੀ ਦੇਖੀ ਸੀ, ਪਰ ਮਜਬੂਰੀ ਸੀ। ਮੇਰੀ ਪਤਨੀ ਵੀ ਘਰ ਵਿੱਚ ਬੱਚਿਆਂ ਨੂੰ ਟਿਊਸ਼ਨ ਪੜ੍ਹਾਉਣ ਲੱਗੀ ਤਾਂ ਕਿ ਘਰ ਦੇ ਖਰਚੇ ਵਿੱਚ ਮੇਰਾ ਸਾਥ ਦੇ ਸਕੇ। ਬੱਚਿਆਂ ਦੀ ਟਿਊਸ਼ਨ ਨਾਲ ਕੁਝ ਪੈਸੇ ਆ ਜਾਂਦੇ ਸੀ, ਇਸ ਨਾਲ ਘਰ ਦਾ ਰਾਸ਼ਨ ਆ ਜਾਂਦਾ ਸੀ। ਮੇਰੀ ਤਨਖਾਹ ਘਰ ਦੇ ਬਿੱਲ, ਸਬਜ਼ੀ ਤੇ ਪਿਤਾ ਜੀ ਦੀਆਂ ਦਵਾਈਆਂ 'ਤੇ ਲੱਗ ਜਾਂਦੀ ਸੀ। ਮੈਂ ਕਦੇ ਸ਼ਿਕਾਇਤ ਨਹੀਂ ਕੀਤੀ ਸੀ। ਮੈਂ ਮਿਹਨਤ ਨੂੰ ਆਪਣਾ ਗਹਿਣਾ ਸਮਝਦਾ ਸੀ, ਪਰ ਹੁਣ ਜਦੋਂ ਨੌਕਰੀ ਹੀ ਨਹੀਂ ਰਹੀ ਤਾਂ ਸਾਰੀ ਵਿਵਸਥਾ ਖਰਾਬ ਹੋਣ ਲੱਗੀ। ਮੈਨੂੰ ਸਭ ਤੋਂ ਜ਼ਿਆਦਾ ਚਿੰਤਾ ਪਿਤਾ ਜੀ ਦੀਆਂ ਦਵਾਈਆਂ ਦੀ ਸੀ। ਜੇ ਦਵਾਈਆਂ ਬੰਦ ਹੋ ਜਾਂਦੀਆਂ ਤਾਂ ਉਹਨਾਂ ਦਾ ਸਾਹ ਰੁਕ ਸਕਦਾ ਸੀ, ਉਹਨਾਂ ਦੀ ਤਕਲੀਫ ਵੱਧ ਸਕਦੀ ਸੀ। ਮੈਂ ਸੋਚ ਰਿਹਾ ਸੀ ਕਿ ਕੱਲ੍ਹ ਜੇ ਪੈਸੇ ਨਾ ਹੋਏ ਤਾਂ ਮੈਂ ਕੀ ਕਰਾਂਗਾ, ਬੱਚਿਆਂ ਦੇ ਖਰਚੇ ਕਿਵੇਂ ਪੂਰੇ ਕਰਾਂਗਾ, ਬਿਜਲੀ ਦਾ ਬਿੱਲ ਕਿਵੇਂ ਭਰਾਂਗਾ, ਰਾਸ਼ਨ ਕਿੱਥੋਂ ਲੈ ਕੇ ਆਵਾਂਗਾ, ਪਿਤਾ ਜੀ ਨੂੰ ਹਸਪਤਾਲ ਵਿੱਚ ਕਿਵੇਂ ਲੈ ਕੇ ਜਾਵਾਂਗਾ। ਇਹ ਸਭ ਖਿਆਲ ਮੇਰੇ ਦਿਲ ਵਿੱਚ ਤੇ ਦਿਮਾਗ ਵਿੱਚ ਹਥੌੜੇ ਦੀ ਤਰ੍ਹਾਂ ਵੱਜ ਰਿਹਾ ਸੀ। ਮੇਰਾ ਸਿਰ ਭਾਰੀ ਹੋ ਗਿਆ ਸੀ, ਸੀਨਾ ਬੋਝਲ ਹੋਣ ਲੱਗਿਆ ਸੀ। ਮੈਂ ਸੜਕ ਦੇ ਕਿਨਾਰੇ ਖੜ੍ਹੇ ਹੋ ਕੇ ਗਹਿਰਾ ਸਾਹ ਲਿਆ, ਪਰ ਸਾਹ ਵੀ ਪੂਰੀ ਤਰ੍ਹਾਂ ਨਹੀਂ ਆ ਰਿਹਾ ਸੀ। ਮੇਰੇ ਸਾਹਮਣੇ ਜ਼ਿੰਦਗੀ ਦਾ ਸਾਰਾ ਬੋਝ ਇੱਕਦਮ ਹੀ ਆ ਕੇ ਖੜ੍ਹਾ ਹੋਇਆ। ਮੈਂ ਆਸੇ-ਪਾਸੇ ਦੇਖਿਆ, ਫਿਰ ਅਸਮਾਨ ਵੱਲ ਦੇਖਿਆ। ਅੱਖਾਂ ਵਿੱਚ ਹੰਝੂ ਤੈਰਨ ਲੱਗੇ। ਮੈਂ ਮਨ ਹੀ ਮਨ ਰੱਬ ਅੱਗੇ ਅਰਦਾਸ ਕੀਤੀ ਕਿ ਹੇ ਪਰਮਾਤਮਾ, ਮੈਨੂੰ ਹਿੰਮਤ ਦੇ, ਮੈਨੂੰ ਟੁੱਟਣ ਤੋਂ ਬਚਾ, ਮੇਰੇ ਬੱਚਿਆਂ ਨੂੰ ਭੁੱਖਾ ਨਾ ਹੋਣ ਦੇਵੀਂ, ਮੇਰੇ ਪਿਤਾ ਜੀ ਨੂੰ ਤਕਲੀਫ ਤੋਂ ਬਚਾ ਲੈ। ਮੈਂ ਆਪਣੀਆਂ ਮੁੱਠੀਆਂ ਬੰਦ ਕਰ ਲਈਆਂ। ਮੈਂ ਖੁਦ ਨਾਲ ਵਾਅਦਾ ਕੀਤਾ ਕਿ ਮੈਂ ਹਾਰ ਨਹੀਂ ਮੰਨਾਂਗਾ, ਚਾਹੇ ਮਜ਼ਦੂਰੀ ਕਰਨੀ ਪਏ, ਚਾਹੇ ਮੈਨੂੰ ਕਿਸੇ ਦੇ ਦਿਹਾੜੀ ਕਿਉਂ ਨਾ ਕਰਨੀ ਪਏ, ਚਾਹੇ ਦਿਨ ਰਾਤ ਕੰਮ ਕਰਨਾ ਪਏ, ਪਰ ਆਪਣੇ ਘਰ ਨੂੰ ਖਰਾਬ ਨਹੀਂ ਹੋਣ ਦਿਆਂਗਾ। ਨੌਕਰੀ ਚਲੀ ਗਈ ਸੀ, ਪਰ ਹੁਣ ਮੈਨੂੰ ਇਸ ਦਾ ਕੋਈ ਨਾ ਕੋਈ ਹੱਲ ਕੱਢਣਾ ਹੀ ਪੈਣਾ ਸੀ। ਇਸ ਤਰ੍ਹਾਂ ਹੀ ਹੱਥ 'ਤੇ ਹੱਥ ਰੱਖ ਕੇ ਬੈਠਾ ਮੈਂ ਨਹੀਂ ਰਹਿ ਸਕਦਾ ਸੀ। ਹਾਲਾਤ ਨੇ ਮੈਨੂੰ ਮਜਬੂਰ ਕਰ ਦਿੱਤਾ ਸੀ ਕਿ ਮੈਂ ਖੁਦ ਨੂੰ ਦੁਬਾਰਾ ਖੜ੍ਹਾ ਕਰਾਂ। ਮੈਂ ਘਰ ਵਾਪਸ ਆਇਆ ਤੇ ਪਿਤਾ ਜੀ ਦੇ ਕੋਲ ਜਾ ਕੇ ਬੈਠ ਗਿਆ। ਸਾਹਮਣੇ ਅਖਬਾਰ ਰੱਖਿਆ ਸੀ ਤੇ ਨੌਕਰੀਆਂ ਦੇ ਵਿਗਿਆਪਨ ਦੇਖਣ ਲੱਗਿਆ। ਮੇਰੀਆਂ ਨਜ਼ਰਾਂ ਵਿੱਚ ਬਹੁਤ ਜ਼ਿਆਦਾ ਵਿਗਿਆਪਨ ਗੁਜ਼ਰ ਰਹੇ ਸੀ। ਉਸ ਵਕਤ ਮੇਰੇ ਲਈ ਕੋਈ ਵੱਡੀ ਜਾਂ ਛੋਟੀ ਨੌਕਰੀ ਦਾ ਭੇਦ ਨਹੀਂ ਸੀ। ਮੈਨੂੰ ਜੋ ਵੀ ਮਿਲ ਜਾਂਦੀ, ਮੈਨੂੰ ਉਹੀ ਸਵੀਕਾਰ ਸੀ। ਇਸ ਲਈ ਮੈਂ ਹਰ ਵਿਗਿਆਪਨ 'ਤੇ ਧਿਆਨ ਦਿੰਦਾ ਤੇ ਜਿੱਥੇ ਵੀ ਸੰਭਵ ਹੁੰਦਾ, ਉਸੇ ਵੇਲੇ ਫਾਰਮ ਭਰ ਦਿੰਦਾ। ਦਿਨ ਬੀਤਦੇ ਜਾ ਰਹੇ ਸੀ ਤੇ ਕਿਤੋਂ ਕੋਈ ਜਵਾਬ ਨਹੀਂ ਆ ਰਿਹਾ ਸੀ। ਹਰ ਵਾਰ ਦਿਲ ਵਿੱਚ ਉਮੀਦ ਜਾਗਦੀ ਤੇ ਫਿਰ ਖਾਮੋਸ਼ੀ ਦੇ ਕੇ ਟੁੱਟ ਜਾਂਦੀ। ਪਰ ਮੈਂ ਹਾਰ ਮੰਨਣ ਵਾਲਾ ਨਹੀਂ ਸੀ। ਮੈਂ ਵਾਰ-ਵਾਰ ਫਾਰਮ ਭਰਦਾ ਤੇ ਮਨ ਹੀ ਮਨ ਅਰਦਾਸ ਕਰਦਾ ਕਿ ਕਿਤੋਂ ਤਾਂ ਦਰਵਾਜ਼ਾ ਖੁੱਲ੍ਹੇ। ਕਈ ਦਿਨ ਇਸੇ ਉਧੇੜ ਬੁਣ ਵਿੱਚ ਬੀਤ ਗਏ। ਨਿਰਾਸ਼ਾ ਵਾਰ-ਵਾਰ ਆਉਂਦੀ, ਪਰ ਮੈਂ ਖੁਦ ਨੂੰ ਸੰਭਾਲ ਲੈਂਦਾ। ਆਖਰਕਾਰ ਬਹੁਤ ਸਾਰੇ ਇੰਤਜ਼ਾਰ ਤੇ ਬੇਸ਼ੁਮਾਰ ਨਾਕਾਮੀਆਂ ਦੇ ਬਾਅਦ ਇੱਕ ਜਗ੍ਹਾ ਤੋਂ ਮੈਨੂੰ ਇੰਟਰਵਿਊ ਦਾ ਫੋਨ ਆ ਹੀ ਗਿਆ। ਉਹ ਸੁਪਰ ਐਡਵਾਈਜ਼ਰ ਦੀ ਨੌਕਰੀ ਸੀ। ਇਸ ਦੇ ਲਈ ਐਮ ਐਸ ਸੀ ਦੀ ਆਵਸ਼ਕਤਾ ਸੀ। ਮੇਰੀ ਪੜ੍ਹਾਈ ਡਬਲ ਐਮ ਏ ਸੀ, ਇਸ ਲਈ ਮੈਨੂੰ ਕੋਈ ਸਮੱਸਿਆ ਨਹੀਂ ਸੀ। ਮੇਰੇ ਕੋਲ ਐਕਸਪੀਰੀਅੰਸ ਵੀ ਸੀ ਤੇ ਆਤਮ ਵਿਸ਼ਵਾਸ ਵੀ ਸੀ। ਮੈਨੂੰ ਲੱਗਿਆ ਇਹ ਨੌਕਰੀ ਮੈਨੂੰ ਆਸਾਨੀ ਦੇ ਨਾਲ ਮਿਲ ਸਕਦੀ ਹੈ। ਜਦੋਂ ਫੋਨ ਆਇਆ ਤਾਂ ਮੇਰਾ ਦਿਲ ਜ਼ੋਰ-ਜ਼ੋਰ ਨਾਲ ਧੜਕਣ ਲੱਗਿਆ। ਕਈ ਦਿਨਾਂ ਬਾਅਦ ਕਿਸੇ ਨੇ ਮੈਨੂੰ ਯੋਗ ਸਮਝਿਆ ਸੀ। ਮੈਂ ਉਸੇ ਵੇਲੇ ਪਿਤਾ ਜੀ ਦੇ ਕੋਲ ਗਿਆ ਤੇ ਉਹਨਾਂ ਨੂੰ ਦੱਸਿਆ ਕਿ ਮੈਨੂੰ ਇੰਟਰਵਿਊ ਦੇ ਲਈ ਕਾਲ ਆਈ ਹੈ। ਉਹਨਾਂ ਦੀਆਂ ਅੱਖਾਂ ਵਿੱਚ ਵੀ ਖੁਸ਼ੀ ਦੀ ਚਮਕ ਆ ਗਈ। ਉਹਨਾਂ ਨੇ ਅਸ਼ੀਰਵਾਦ ਦਿੱਤਾ ਤੇ ਕਿਹਾ, ਪਰਮਾਤਮਾ ਸਭ ਚੰਗਾ ਕਰੇਗਾ। ਉਸ ਵਕਤ ਮੈਨੂੰ ਲੱਗਿਆ ਮੇਰੀ ਜ਼ਿੰਦਗੀ ਵਿੱਚ ਦੁਬਾਰਾ ਰੋਸ਼ਨੀ ਆ ਰਹੀ ਹੈ। ਅਗਲੇ ਦਿਨ ਮੈਨੂੰ ਇੰਟਰਵਿਊ ਦੇ ਲਈ ਜਾਣਾ ਸੀ। ਰਾਤ ਹੁੰਦੇ ਹੀ ਅਜੀਬ ਜਿਹੀ ਘਬਰਾਹਟ ਹੋ ਗਈ। ਮੈਂ ਉਹੀ ਕੰਮ ਕਰਦਾ ਸੀ ਕਿ ਦੂਜਿਆਂ ਦੇ ਇੰਟਰਵਿਊ ਲਿਆ ਕਰਦਾ ਸੀ ਤੇ ਅੱਜ ਮੈਂ ਖੁਦ ਉਮੀਦਵਾਰ ਬਣ ਕੇ ਜਾ ਰਿਹਾ ਸੀ। ਸਮਾਂ ਵਾਕਈ ਇਨਸਾਨ ਨੂੰ ਕਿੱਥੋਂ ਕਿੱਥੇ ਲੈ ਜਾਂਦਾ ਹੈ। ਕਦੇ ਆਦਮੀ ਕੁਰਸੀ 'ਤੇ ਬੈਠਾ ਹੁੰਦਾ ਹੈ ਤੇ ਕਦੇ ਉਸੇ ਕੁਰਸੀ ਦੇ ਸਾਹਮਣੇ ਖੜ੍ਹਾ ਹੋ ਜਾਂਦਾ ਹੈ। ਮੈਂ ਵਾਰ-ਵਾਰ ਆਪਣੇ ਕੱਪੜੇ ਦੇਖਦਾ ਰਿਹਾ, ਆਪਣੇ ਪੇਪਰਾਂ ਨੂੰ ਇਕੱਠਾ ਕਰਦਾ ਰਿਹਾ। ਦਿਲ ਵਿੱਚ ਵਾਰ-ਵਾਰ ਇਹੀ ਗੱਲ ਆ ਰਹੀ ਸੀ ਕਿ ਇਹ ਮੌਕਾ ਹੱਥ ਵਿੱਚੋਂ ਨਹੀਂ ਜਾਣਾ ਚਾਹੀਦਾ। ਕਿਸਮਤ ਨੇ ਮੈਨੂੰ ਇੱਕ ਹੋਰ ਮੌਕਾ ਦਿੱਤਾ ਸੀ ਤੇ ਮੈਂ ਇਸ ਨੂੰ ਗਵਾਉਣਾ ਨਹੀਂ ਚਾਹੁੰਦਾ ਸੀ। ਉਸੇ ਰਾਤ ਪਿਤਾ ਜੀ ਦੀ ਤਬੀਅਤ ਜ਼ਿਆਦਾ ਖਰਾਬ ਹੋ ਗਈ। ਮੈਂ ਵਾਰ-ਵਾਰ ਉੱਠ ਕੇ ਉਹਨਾਂ ਦੇ ਕੋਲ ਜਾਂਦਾ ਰਹਿੰਦਾ, ਉਹਨਾਂ ਨੂੰ ਦਵਾਈਆਂ ਦਿੰਦਾ ਰਿਹਾ, ਪਾਣੀ ਪਿਆਉਂਦਾ ਰਿਹਾ। ਨੀਂਦ ਅੱਖਾਂ ਵਿੱਚੋਂ ਗਾਇਬ ਹੋ ਚੁੱਕੀ ਸੀ। ਸਵੇਰ ਹੋਈ ਤਾਂ ਪਿਤਾ ਜੀ ਦੀ ਤਬੀਅਤ ਕੁਝ ਠੀਕ ਹੋਣ ਲੱਗੀ। ਮੈਂ ਸੋਚਿਆ ਕਿ ਹੁਣ ਇੰਟਰਵਿਊ ਦੇ ਲਈ ਨਿਕਲ ਜਾਵਾਂ, ਪਰ ਦਿਲ ਸੰਤੁਸ਼ਟ ਨਹੀਂ ਹੋ ਰਿਹਾ ਸੀ। ਮੈਨੂੰ ਉਹਨਾਂ ਦੀ ਬਹੁਤ ਜ਼ਿਆਦਾ ਚਿੰਤਾ ਹੋ ਰਹੀ ਸੀ। ਮੈਂ ਸੋਚਿਆ ਕਿ ਕਿਸੇ ਭਰਾ ਨੂੰ ਕਹਿ ਦਿਆਂ ਕਿ ਉਹ ਪਿਤਾ ਜੀ ਦੇ ਕੋਲ ਰੁਕ ਜਾਣ। ਮੈਂ ਇੱਕ ਭਰਾ ਦੇ ਕੋਲ ਗਿਆ ਤੇ ਕਿਹਾ ਕਿ ਪਿਤਾ ਜੀ ਦਾ ਖਿਆਲ ਰੱਖ ਲੈਣਾ, ਮੈਂ ਨੌਕਰੀ ਦੇ ਲਈ ਜਾਣਾ ਹੈ, ਇੰਟਰਵਿਊ ਦੇ ਲਈ ਜਾਣਾ ਹੈ। ਉਸਨੇ ਕੋਈ ਸਪਸ਼ਟ ਜਵਾਬ ਨਾ ਦਿੱਤਾ। ਫਿਰ ਮੈਂ ਦੂਜੇ ਭਰਾ ਦੇ ਕੋਲ ਗਿਆ ਤੇ ਫਿਰ ਆਪਣੇ ਤੀਜੇ ਭਰਾ ਦੇ ਕੋਲ ਗਿਆ।
ਸਾਰਿਆਂ ਨੂੰ ਵਾਰੀ-ਵਾਰੀ ਸਮਝਾਇਆ ਕਿ ਪਿਤਾ ਜੀ ਦੀ ਤਬੀਅਤ ਠੀਕ ਨਹੀਂ ਹੈ, ਤੁਸੀਂ ਜ਼ਰਾ ਉਸ ਦਾ ਖਿਆਲ ਰੱਖ ਲੈਣਾ। ਪਰ ਸਾਰੇ ਆਪਣੇ-ਆਪਣੇ ਕੰਮਾਂ ਵਿੱਚ ਬਿਜ਼ੀ ਨਜ਼ਰ ਆ ਰਹੇ ਸੀ। ਕਿਸੇ ਨੇ ਗੰਭੀਰਤਾ ਦੇ ਨਾਲ ਗੱਲ ਨਹੀਂ ਲਈ। ਮੈਂ ਘਰੇ ਵਾਪਸ ਆ ਗਿਆ ਤੇ ਇੰਤਜ਼ਾਰ ਕਰਨ ਲੱਗਿਆ ਕਿ ਕੋਈ ਮੇਰਾ ਭਰਾ ਆ ਜਾਏ। ਸਮਾਂ ਬੀਤਦਾ ਗਿਆ, ਪਰ ਕੋਈ ਵੀ ਨਹੀਂ ਆਇਆ। ਫਿਰ ਮੈਂ ਪਤਾ ਕੀਤਾ ਤਾਂ ਪਤਾ ਲੱਗਾ ਕਿ ਸਾਰੇ ਆਪਣੇ-ਆਪਣੇ ਕੰਮਾਂ 'ਤੇ ਨਿਕਲ ਗਏ ਨੇ। ਪਿਤਾ ਜੀ ਨੂੰ ਦੇਖਭਾਲ ਦੇ ਲਈ ਕੋਈ ਵੀ ਨਹੀਂ ਆਇਆ ਸੀ। ਪਿਤਾ ਜੀ ਬੈੱਡ 'ਤੇ ਲੰਮੇ ਪਏ ਹੋਏ ਕਮਜ਼ੋਰ ਨਜ਼ਰ ਆ ਰਹੇ ਸੀ। ਉਹਨਾਂ ਦਾ ਸਾਹ ਭਾਰੀ ਸੀ। ਮੈਂ ਉਹਨਾਂ ਦੇ ਕੋਲ ਬੈਠ ਗਿਆ। ਦਿਲ ਵਿੱਚ ਅਜੀਬ ਜਿਹੀ ਬੇਵੱਸੀ ਸੀ। ਇੱਕ ਪਾਸੇ ਨੌਕਰੀ ਦਾ ਅਹਿਮ ਮੌਕਾ ਸੀ ਤੇ ਦੂਜੇ ਪਾਸੇ ਪਿਤਾ ਜੀ ਦੀ ਕਮਜ਼ੋਰ ਹਾਲਤ। ਮੈਂ ਫੈਸਲਾ ਨਹੀਂ ਕਰ ਪਾ ਰਿਹਾ ਸੀ ਕਿ ਕਰਾਂ ਤਾਂ ਕੀ ਕਰਾਂ। ਕਦੇ ਘੜੀ ਵੱਲ ਦੇਖਦਾ ਤੇ ਕਦੇ ਪਿਤਾ ਜੀ ਦੇ ਵੱਲ ਦੇਖਦਾ। ਸਮਾਂ ਹੱਥ ਵਿੱਚੋਂ ਨਿਕਲਦਾ ਜਾ ਰਿਹਾ ਸੀ। ਇੰਟਰਵਿਊ ਦਾ ਸਮਾਂ ਨੇੜੇ ਆ ਰਿਹਾ ਸੀ ਤੇ ਮੈਂ ਅਜੇ ਤੱਕ ਆਪਣੇ ਘਰੇ ਹੀ ਸੀ। ਮੈਂ ਖੁਦ ਨੂੰ ਬਹੁਤ ਸਮਝਾਉਣ ਦੀ ਕੋਸ਼ਿਸ਼ ਕੀਤੀ। ਦਿਲ ਕਹਿੰਦਾ ਸੀ ਕਿ ਚਲਾ ਜਾਵਾਂ, ਇਹ ਮੌਕਾ ਵਾਰ-ਵਾਰ ਨਹੀਂ ਮਿਲਦਾ, ਪਰ ਅੰਤਰ ਆਤਮਾ ਕਹਿੰਦੀ ਸੀ ਕਿ ਜੇ ਪਿਤਾ ਜੀ ਨੂੰ ਕੁਝ ਹੋ ਗਿਆ ਤਾਂ ਸਾਰੀ ਜ਼ਿੰਦਗੀ ਪਛਤਾਉਣਾ ਪਏਗਾ। ਮੈਂ ਆਪਣੇ ਪਿਤਾ ਜੀ ਦੇ ਕੋਲ ਬੈਠਾ ਰਿਹਾ, ਉਹਨਾਂ ਦੇ ਹੱਥ 'ਤੇ ਹੱਥ ਰੱਖਿਆ, ਉਹਨਾਂ ਦੇ ਚਿਹਰੇ ਨੂੰ ਦੇਖਦਾ ਰਿਹਾ। ਉਹ ਕਮਜ਼ੋਰ ਅੱਖਾਂ ਖੋਲ੍ਹਦੇ ਤੇ ਫਿਰ ਬੰਦ ਕਰ ਲੈਂਦੇ। ਮੇਰਾ ਦਿਲ ਹੋਰ ਘਬਰਾ ਜਾਂਦਾ। ਇਸੇ ਕਸ਼ਮਕਸ਼ ਵਿੱਚ ਸਮਾਂ ਗੁਜ਼ਰਦਾ ਗਿਆ। ਆਖਰਕਾਰ ਇੰਟਰਵਿਊ ਦਾ ਸਮਾਂ ਨਿਕਲ ਹੀ ਗਿਆ। ਮੈਂ ਘਰੇ ਹੀ ਬੈਠਾ ਰਹਿ ਗਿਆ। ਉਸ ਵਕਤ ਮੈਨੂੰ ਇਸ ਤਰ੍ਹਾਂ ਲੱਗਿਆ ਜਿਵੇਂ ਸਭ ਕੁਝ ਰੁਕ ਜਿਹਾ ਗਿਆ ਹੋਵੇ। ਮੈਂ ਕਦੇ ਇਹੋ ਜਿਹੀ ਪਰੇਸ਼ਾਨ ਕਰਨ ਵਾਲੀ ਹਾਲਤ ਦਾ ਸਾਹਮਣਾ ਨਹੀਂ ਕੀਤਾ ਸੀ। ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਮੈਂ ਸਹੀ ਕੀਤਾ ਜਾਂ ਗਲਤ। ਦਿਲ ਵਿੱਚ ਇੱਕ ਪਾਸੇ ਅਫਸੋਸ ਸੀ ਕਿ ਸ਼ਾਇਦ ਮੈਂ ਆਪਣਾ ਭਵਿੱਖ ਖਰਾਬ ਕਰ ਦਿੱਤਾ ਹੈ, ਦੂਜੇ ਪਾਸੇ ਸਕੂਨ ਸੀ ਕਿ ਮੈਂ ਪਿਤਾ ਜੀ ਨੂੰ ਇਕੱਲਾ ਨਹੀਂ ਛੱਡਿਆ। ਮੈਂ ਖਿੜਕੀ ਦੇ ਕੋਲ ਖੜ੍ਹਾ ਬਾਹਰ ਦੇਖਦਾ ਰਿਹਾ। ਸੜਕ 'ਤੇ ਲੋਕ ਆਪਣੇ ਕੰਮਾਂ ਵਿੱਚ ਬਿਜ਼ੀ ਸੀ ਤੇ ਮੇਰੀ ਜ਼ਿੰਦਗੀ ਜਿਵੇਂ ਇੱਕ ਜਗ੍ਹਾ 'ਤੇ ਠਹਿਰ ਗਈ ਸੀ। ਅੱਖਾਂ ਵਿੱਚ ਪਾਣੀ ਆ ਗਿਆ। ਮੈਂ ਮਨ ਹੀ ਮਨ ਰੱਬ ਅੱਗੇ ਅਰਦਾਸ ਕੀਤੀ ਕਿ ਉਹ ਮੇਰੇ ਲਈ ਕੋਈ ਠੀਕ ਤੇ ਚੰਗਾ ਰਸਤਾ ਕੱਢ ਦੇਵੇ, ਕਿਉਂਕਿ ਮੈਂ ਜਾਣਦਾ ਸੀ ਕਿ ਇਨਸਾਨ ਕੋਸ਼ਿਸ਼ ਕਰੇ ਤਾਂ ਰਸਤੇ ਖੁਦ ਬਣ ਜਾਂਦੇ ਨੇ। ਮੈਂ ਟੁੱਟਿਆ ਜ਼ਰੂਰ ਸੀ, ਪਰ ਹਾਰਿਆ ਨਹੀਂ ਸੀ। ਮੈਨੂੰ ਹੁਣ ਵੀ ਵਿਸ਼ਵਾਸ ਸੀ ਕਿ ਮੇਰੀ ਮਿਹਨਤ ਇੱਕ ਦਿਨ ਜ਼ਰੂਰ ਰੰਗ ਲੈ ਕੇ ਆਏਗੀ। ਮੈਂ ਖਿੜਕੀ ਦੇ ਕੋਲ ਖੜ੍ਹਾ ਬਾਹਰ ਦੇਖ ਰਿਹਾ ਸੀ। ਸ਼ਾਮ ਹੌਲੀ-ਹੌਲੀ ਗਹਿਰੀ ਹੁੰਦੀ ਜਾ ਰਹੀ ਸੀ। ਸੂਰਜ ਢਲ ਰਿਹਾ ਸੀ ਤੇ ਅਸਮਾਨ 'ਤੇ ਹਲਕੀ-ਹਲਕੀ ਲਾਲੀ ਫੈਲ ਰਹੀ ਸੀ। ਮੇਰੇ ਦਿਲ ਵਿੱਚ ਅਜੀਬ ਜਿਹਾ ਬੋਝ ਉਤਰ ਆਇਆ।
ਲੱਗ ਰਿਹਾ ਸੀ ਜਿਵੇਂ ਸਾਰਾ ਦਿਨ ਮੇਰੀ ਜ਼ਿੰਦਗੀ ਵਿੱਚੋਂ ਤਾਕਤ ਨਿਚੋੜ ਕੇ ਲੈ ਗਿਆ ਹੋਵੇ। ਮੈਂ ਪਿਤਾ ਜੀ ਦੇ ਕੋਲ ਆ ਕੇ ਬੈਠ ਗਿਆ। ਉਹ ਅੱਧ ਬੇਹੋਸ਼ੀ ਦੀ ਹਾਲਤ ਵਿੱਚ ਲੰਮੇ ਪਏ ਹੋਏ ਸੀ। ਉਹਨਾਂ ਦਾ ਸਾਹ ਅਜੇ ਵੀ ਭਾਰੀ ਸੀ। ਮੈਂ ਆਪਣਾ ਹੱਥ ਮੈਂ ਉਹਨਾਂ ਦਾ ਹੱਥ ਫੜ ਲਿਆ। ਉਹਨਾਂ ਦੀਆਂ ਠੰਡੀਆਂ ਉਂਗਲਾਂ ਮੇਰੇ ਹੱਥ ਵਿੱਚ ਆ ਕੇ ਜਿਵੇਂ ਮੇਰੇ ਦਿਲ ਨੂੰ ਹੋਰ ਜ਼ਿਆਦਾ ਕਮਜ਼ੋਰ ਕਰ ਗਈਆਂ। ਮੈਂ ਮਨ ਹੀ ਮਨ ਸੋਚਿਆ ਕਿ ਇਨਸਾਨ ਦਾ ਅਖਲੀ ਅਸਲੀ ਇਮਤਿਹਾਨ ਸ਼ਾਇਦ ਇਹੀ ਹੁੰਦਾ ਹੈ, ਜਦੋਂ ਇੱਕ ਪਾਸੇ ਜ਼ਿੰਮੇਵਾਰੀਆਂ ਹੋਣ ਤੇ ਦੂਜੇ ਪਾਸੇ ਹਾਲਾਤ ਰਸਤਾ ਰੋਕ ਲੈਣ। ਮੈਂ ਖੁਦ ਨੂੰ ਮਜ਼ਬੂਤ ਸਮਝਦਾ ਸੀ, ਪਰ ਉਸ ਦਿਨ ਮੈਨੂੰ ਆਪਣੀ ਕਮਜ਼ੋਰੀ ਦਾ ਅੰਦਾਜ਼ਾ ਹੋ ਰਿਹਾ ਸੀ। ਮੈਂ ਪਿਤਾ ਜੀ ਦੇ ਸਿਰ 'ਤੇ ਹੱਥ ਫੇਰਿਆ। ਉਹਨਾਂ ਦੇ ਮੱਥੇ 'ਤੇ ਪਸੀਨਾ ਸੀ। ਮੈਂ ਕੱਪੜੇ ਨਾਲ ਸਾਫ਼ ਕੀਤਾ ਤੇ ਦਿਲ ਵਿੱਚ ਅਰਦਾਸ ਕੀਤੀ ਕਿ ਪਰਮਾਤਮਾ ਇਹਨਾਂ ਨੂੰ ਤੰਦਰੁਸਤੀ ਦੇਵੇ, ਕਿਉਂਕਿ ਜੇ ਪਿਤਾ ਜੀ ਨੂੰ ਕੁਝ ਹੋ ਗਿਆ ਤਾਂ ਮੈਂ ਖੁਦ ਨੂੰ ਕਦੇ ਮਾਫ਼ ਨਹੀਂ ਕਰ ਪਾਵਾਂਗਾ। ਇਸੇ ਸੋਚ ਵਿੱਚ ਡੁੱਬਿਆ ਹੋਇਆ ਸੀ ਕਿ ਅਚਾਨਕ ਮੇਰੇ ਮੋਬਾਈਲ ਦੀ ਸਕਰੀਨ 'ਤੇ ਫੋਨ ਆਇਆ। ਫੋਨ ਵਾਈਬ੍ਰੇਟ ਹੋਣ ਲੱਗਿਆ। ਮੈਂ ਚੌਂਕ ਕੇ ਮੋਬਾਈਲ ਦੇਖਿਆ। ਇੱਕ ਨਾਮ ਨਜ਼ਰ ਆ ਰਿਹਾ ਸੀ ਜੋ ਮੇਰੇ ਲਈ ਨਵਾਂ ਸੀ। ਦਿਲ ਧੜਕਣ ਲੱਗਿਆ, ਹੱਥ ਕੰਬ ਗਏ। ਮੈਂ ਕੁਝ ਪਲ ਸੋਚਿਆ ਕਿ ਚੁੱਕਾਂ ਕਿ ਨਾ ਚੁੱਕਾਂ, ਫਿਰ ਹਿੰਮਤ ਕਰਕੇ ਕਾਲ ਰਿਸੀਵ ਕਰ ਲਈ। ਉੱਧਰੋਂ ਇੱਕ ਆਵਾਜ਼ ਆਈ। ਉਹਨਾਂ ਨੇ ਮੇਰਾ ਨਾਮ ਲਿਆ ਤੇ ਪੁੱਛਿਆ ਕਿ ਮੈਂ ਹੀ ਵਿਕਾਸ ਹਾਂ? ਮੈਂ ਕਿਹਾ, ਹਾਂ ਜੀ। ਉਹਨਾਂ ਨੇ ਦੱਸਿਆ ਕਿ ਮੈਂ ਜਿਸ ਕੰਪਨੀ ਵਿੱਚ ਸੁਪਰਵਾਈਜ਼ਰ ਦੇ ਅਹੁਦੇ ਦੇ ਲਈ ਆਵੇਦਨ ਕੀਤਾ ਸੀ, ਉੱਥੋਂ ਗੱਲ ਹੋ ਰਹੀ ਹੈ। ਇਹ ਸੁਣਦੇ ਹੀ ਮੇਰਾ ਦਿਲ ਜ਼ੋਰ ਨਾਲ ਧੜਕਿਆ। ਮੈਨੂੰ ਲੱਗਿਆ ਸ਼ਾਇਦ ਉਹ ਇਹ ਕਹਿਣ ਵਾਲੇ ਨੇ ਕਿ ਕਿਉਂਕਿ ਮੈਂ ਇੰਟਰਵਿਊ 'ਤੇ ਨਹੀਂ ਆਇਆ, ਇਸ ਲਈ ਮੈਨੂੰ ਰੱਦ ਕਰ ਦਿੱਤਾ ਗਿਆ ਹੈ। ਪਰ ਅਗਲੇ ਸ਼ਬਦਾਂ ਨੇ ਮੈਨੂੰ ਅੰਦਰੋਂ ਹਿਲਾ ਦਿੱਤਾ। ਉਹਨਾਂ ਨੇ ਕਿਹਾ ਕਿ ਅਸੀਂ ਤੁਹਾਡਾ ਬਹੁਤ ਸਮੇਂ ਤੱਕ ਡੇਟਾ ਦੇਖ ਰਹੇ ਸੀ। ਤੁਹਾਡੀ ਪੁਰਾਣੀ ਕੰਪਨੀ ਨਾਲ ਵੀ ਤੁਹਾਡੇ ਬਾਰੇ ਜਾਣਕਾਰੀ ਲਈ ਗਈ। ਤੁਹਾਡਾ ਰਿਕਾਰਡ ਬਹੁਤ ਵਧੀਆ ਹੈ। ਆਪਣੇ ਇੰਟਰਵਿਊ ਦੇ ਦਿਨ ਨਾ ਆਉਣ ਦੀ ਸੂਚਨਾ ਦਿੱਤੀ ਸੀ ਕਿ ਘਰ ਵਿੱਚ ਐਮਰਜੈਂਸੀ ਹੈ। ਅਸੀਂ ਤੁਹਾਡੇ ਆਵੇਦਨ ਨੂੰ ਰੱਦ ਕਰਨ ਦੀ ਬਜਾਏ ਹੋਲਡ 'ਤੇ ਰੱਖਿਆ ਹੈ। ਅੱਜ ਬੋਰਡ ਨੇ ਫੈਸਲਾ ਕੀਤਾ ਹੈ ਕਿ ਅਸੀਂ ਤੁਹਾਨੂੰ ਇੱਕ ਮੌਕਾ ਦੇਣਾ ਚਾਹੁੰਦੇ ਹਾਂ। ਜੇ ਤੁਸੀਂ ਤਿਆਰ ਹੋ ਤਾਂ ਕੱਲ੍ਹ ਤੁਹਾਨੂੰ ਫਾਈਨਲ ਮੀਟਿੰਗ ਦੇ ਲਈ ਆਉਣਾ ਪਏਗਾ। ਮੇਰੇ ਹੱਥ ਵਿੱਚੋਂ ਮੋਬਾਈਲ ਲਗਭਗ ਛੁੱਟ ਹੀ ਗਿਆ। ਅੱਖਾਂ ਭਰ ਆਈਆਂ। ਕੁਝ ਵਕਤ ਤੱਕ ਮੈਂ ਬੋਲ ਹੀ ਨਾ ਸਕਿਆ। ਦਿਲ ਜਿਵੇਂ ਸੀਨੇ ਵਿੱਚੋਂ ਬਾਹਰ ਨਿਕਲ ਰਿਹਾ ਸੀ। ਮੈਂ ਫਿਰ ਖੁਦ ਨੂੰ ਸੰਭਾਲਿਆ ਤੇ ਹੌਲੀ ਆਵਾਜ਼ ਵਿੱਚ ਕਿਹਾ ਕਿ ਜੀ, ਮੈਂ ਜ਼ਰੂਰ ਆਵਾਂਗਾ।
ਉਹਨਾਂ ਨੇ ਪਤਾ ਦੱਸਿਆ ਤੇ ਟਾਈਮ ਸਮਝਾਇਆ ਤੇ ਫੋਨ ਬੰਦ ਹੋ ਗਿਆ। ਮੈਂ ਉੱਥੇ ਬੈਠਾ ਰਹਿ ਗਿਆ। ਮੋਬਾਈਲ ਅਜੇ ਤੱਕ ਮੇਰੇ ਹੱਥਾਂ ਵਿੱਚ ਸੀ। ਮੇਰੀਆਂ ਅੱਖਾਂ ਵਿੱਚੋਂ ਹੰਝੂ ਵਹਿਣ ਲੱਗੇ। ਇਹ ਹੰਝੂ ਦੁੱਖ ਦੇ ਨਹੀਂ ਸੀ, ਇਹ ਖੁਸ਼ੀ ਦੇ ਹੰਝੂ ਸੀ। ਮੈਂ ਆਸਮਾਨ ਵੱਲ ਦੇਖਿਆ, ਮਨ ਹੀ ਮਨ ਕਿਹਾ ਕਿ ਹੇ ਪ੍ਰਮਾਤਮਾ, ਤੂੰ ਤਾਂ ਮੇਰੀ ਸੁਣ ਲਈ ਹੈ। ਮੈਂ ਪਿਤਾ ਜੀ ਦਾ ਹੱਥ ਘੁੱਟ ਕੇ ਫੜ ਲਿਆ। ਮੈਂ ਕਿਹਾ ਕਿ ਪਿਤਾ ਜੀ, ਪਰਮਾਤਮਾ ਨੇ ਸਾਡੇ ਲਈ ਰਸਤਾ ਬਣਾ ਦਿੱਤਾ ਹੈ। ਮੈਂ ਉਸੇ ਵੇਲੇ ਉੱਠ ਕੇ ਰਸੋਈ ਵਿੱਚ ਗਿਆ, ਪਾਣੀ ਲੈ ਕੇ ਆਇਆ, ਪਿਤਾ ਜੀ ਨੂੰ ਪਿਆਇਆ, ਉਹਨਾਂ ਨੂੰ ਦਵਾਈ ਦਿੱਤੀ। ਫਿਰ ਬੱਚਿਆਂ ਦੇ ਕੋਲ ਗਿਆ। ਉਹ ਕਮਰੇ ਵਿੱਚ ਬੈਠ ਕੇ ਪੜ੍ਹ ਰਹੇ ਸੀ। ਮੈਂ ਉਹਨਾਂ ਦੇ ਸਿਰ 'ਤੇ ਹੱਥ ਫੇਰਿਆ। ਮੇਰੀ ਪਤਨੀ ਨੇ ਮੇਰੀਆਂ ਅੱਖਾਂ ਵਿੱਚ ਹੰਝੂ ਦੇਖੇ ਤਾਂ ਘਬਰਾ ਗਈ। ਉਸਨੇ ਪੁੱਛਿਆ, ਕੀ ਹੋ ਗਿਆ ਹੈ? ਮੈਂ ਹੱਸ ਕੇ ਕਿਹਾ ਕਿ ਪਰਮਾਤਮਾ ਨੇ ਕਿਰਪਾ ਕਰ ਦਿੱਤੀ ਹੈ, ਮੈਨੂੰ ਕੱਲ੍ਹ ਦੁਬਾਰਾ ਇੰਟਰਵਿਊ ਦੇ ਲਈ ਬੁਲਾਇਆ ਗਿਆ ਹੈ। ਮੇਰੀ ਪਤਨੀ ਦੀਆਂ ਅੱਖਾਂ ਵਿੱਚ ਵੀ ਚਮਕ ਆ ਗਈ। ਉਸਨੇ ਉਸੇ ਵੇਲੇ ਹੱਥ ਜੋੜ ਕੇ ਰੱਬ ਦਾ ਧੰਨਵਾਦ ਕੀਤਾ। ਬੱਚਿਆਂ ਦੇ ਚਿਹਰੇ ਵੀ ਖਿੜ ਗਏ। ਘਰ ਦਾ ਮਾਹੌਲ ਜੋ ਕੁਝ ਦੇਰ ਪਹਿਲਾਂ ਬੋਝਲ ਸੀ, ਹੁਣ ਹਲਕਾ ਹੋਣ ਲੱਗਿਆ। ਮੈਨੂੰ ਲੱਗਿਆ ਜਿਵੇਂ ਦੀਵਾਰਾਂ ਵਿੱਚ ਵੀ ਨਵੀਂ ਜਾਨ ਆ ਗਈ ਹੋਵੇ। ਰਾਤ ਨੂੰ ਮੈਨੂੰ ਦੇਰ ਤੱਕ ਨੀਂਦ ਨਾ ਆਈ। ਮੈਂ ਆਪਣੇ ਕੱਪੜੇ ਤਿਆਰ ਕੀਤੇ, ਫਾਈਲ ਸੰਭਾਲੀ, ਕਾਗਜ਼ ਇਕੱਠੇ ਕੀਤੇ। ਵਾਰ-ਵਾਰ ਰੱਬ ਅੱਗੇ ਅਰਦਾਸ ਕਰਦਾ ਰਿਹਾ। ਦਿਲ ਵਿੱਚ ਇੱਕ ਹੀ ਗੱਲ ਸੀ ਕਿ ਹੁਣ ਪਿੱਛੇ ਹਟਣ ਦੀ ਗੁੰਜਾਇਸ਼ ਨਹੀਂ ਹੈ। ਮੈਂ ਸੋਚ ਲਿਆ ਸੀ ਕਿ ਹੁਣ ਚਾਹੇ ਕੁਝ ਵੀ ਹੋ ਜਾਏ, ਮੈਂ ਆਪਣੀਆਂ ਜ਼ਿੰਮੇਵਾਰੀਆਂ ਤੋਂ ਭੱਜਾਂਗਾ ਨਹੀਂ। ਸਵੇਰੇ ਸੁਬਾਹ ਸੁਬਾਹ ਮੇਰੀ ਅੱਖ ਖੁੱਲ੍ਹ ਗਈ। ਮੈਂ ਇਸ਼ਨਾਨ ਕੀਤਾ, ਪਾਠ ਕੀਤਾ, ਅਰਦਾਸ ਕੀਤੀ। ਪਿਤਾ ਜੀ ਦੇ ਕੋਲ ਗਿਆ, ਉਹ ਸੁੱਤੇ ਹੋਏ ਸੀ। ਉਹਨਾਂ ਦਾ ਸਾਹ ਅੱਜ ਅੱਗੇ ਨਾਲੋਂ ਕੁਝ ਠੀਕ ਸੀ। ਮੈਂ ਦਿਲ ਵਿੱਚ ਰੱਬ ਦਾ ਧੰਨਵਾਦ ਕੀਤਾ। ਮੈਂ ਆਪਣੀ ਪਤਨੀ ਨੂੰ ਸਮਝਾਇਆ ਕਿ ਅੱਜ ਪਿਤਾ ਜੀ ਦਾ ਖਾਸ ਖਿਆਲ ਰੱਖਣਾ, ਮੈਂ ਇੰਟਰਵਿਊ ਦੇ ਬਾਅਦ ਉਸੇ ਵੇਲੇ ਵਾਪਸ ਆ ਜਾਵਾਂਗਾ। ਮੈਂ ਘਰੋਂ ਨਿਕਲਿਆ ਤਾਂ ਮੈਂ ਹਵਾ ਵਿੱਚ ਹਲਕੀ ਜਿਹੀ ਠੰਡਕ ਮਹਿਸੂਸ ਕੀਤੀ। ਸੂਰਜ ਅਜੇ ਪੂਰੀ ਤਰ੍ਹਾਂ ਨਿਕਲਿਆ ਨਹੀਂ ਸੀ। ਸੜਕ 'ਤੇ ਲੋਕ ਆਪਣੇ ਆਪਣੇ ਕੰਮਾਂ 'ਤੇ ਜਾ ਰਹੇ ਸੀ, ਪਰ ਅੱਜ ਮੈਨੂੰ ਸਭ ਕੁਝ ਅਲੱਗ ਲੱਗ ਰਿਹਾ ਸੀ। ਅੱਜ ਮੈਨੂੰ ਆਪਣੇ ਕਦਮ ਹਲਕੇ ਮਹਿਸੂਸ ਹੋ ਰਹੇ ਸੀ, ਜਿਵੇਂ ਮੈਂ ਕਿਸੇ ਹਨੇਰੇ 'ਚੋਂ ਨਿਕਲ ਕੇ ਰੋਸ਼ਨੀ ਦੇ ਵੱਲ ਜਾ ਰਿਹਾ ਹੋਵਾਂ। ਮੈਂ ਟਾਈਮ 'ਤੇ ਕੰਪਨੀ ਦੇ ਵਿੱਚ ਪਹੁੰਚ ਗਿਆ। ਵੱਡੀ ਬਿਲਡਿੰਗ ਸੀ। ਅੰਦਰ ਦਾਖਲ ਹੋਇਆ ਤਾਂ ਦਿਲ ਵਿੱਚ ਫਿਰ ਹਲਕੀ ਜਿਹੀ ਘਬਰਾਹਟ ਹੋਈ, ਪਰ ਮੈਂ ਖੁਦ ਨੂੰ ਸੰਭਾਲਿਆ। ਰਿਸੈਪਸ਼ਨ 'ਤੇ ਨਾਮ ਦੱਸਿਆ। ਉਹਨਾਂ ਨੇ ਮੈਨੂੰ ਕਾਨਫਰੰਸ ਰੂਮ ਵਿੱਚ ਬਿਠਾਇਆ। ਕੁਝ ਦੇਰ ਬਾਅਦ ਤਿੰਨ ਜਾਣੇ ਅੰਦਰ ਆਏ। ਉਹਨਾਂ ਨੇ ਮੇਰੇ ਤੋਂ ਮੇਰੇ ਬਾਰੇ ਪੁੱਛਿਆ, ਮੇਰੇ ਅਨੁਭਵ ਬਾਰੇ ਗੱਲ ਕੀਤੀ, ਮੇਰੀ ਪਿਛਲੀ ਕੰਪਨੀ ਦੇ ਬਾਰੇ ਪੁੱਛਿਆ। ਮੈਂ ਸੱਚ-ਸੱਚ ਸਭ ਕੁਝ ਦੱਸ ਦਿੱਤਾ। ਮੈਂ ਕਿਹਾ ਕਿ ਮੈਂ ਨੌਕਰੀ ਆਪਣੀ ਮਰਜ਼ੀ ਨਾਲ ਨਹੀਂ ਛੱਡੀ, ਬਲਕਿ ਹਾਲਾਤਾਂ ਨੇ ਮਜਬੂਰ ਕੀਤਾ ਸੀ। ਮੈਂ ਪਿਤਾ ਜੀ ਦੀ ਬਿਮਾਰੀ ਦਾ ਜ਼ਿਕਰ ਕੀਤਾ। ਮੈਂ ਕਿਹਾ ਕਿ ਮੈਂ ਕੰਮ ਤੋਂ ਨਹੀਂ ਭੱਜਦਾ, ਬਲਕਿ ਜ਼ਿੰਮੇਵਾਰੀਆਂ ਨਾਲ ਜੁੜਿਆ ਹੋਇਆ ਹਾਂ। ਕਮਰੇ ਵਿੱਚ ਇੱਕ ਵਾਰ ਚੁੱਪ ਛਾ ਗਈ। ਉਹ ਇੱਕ ਦੂਜੇ ਦੇ ਮੂੰਹ ਵੱਲ ਦੇਖਣ ਲੱਗੇ। ਫਿਰ ਉਹਨਾਂ ਵਿੱਚੋਂ ਇੱਕ ਨੇ ਮੁਸਕਰਾ ਕੇ ਕਿਹਾ, ਕਿ ਅਸੀਂ ਇਹੋ ਜਿਹੇ ਹੀ ਸਾਨੂੰ ਚੰਗੇ ਲੋਕ ਚਾਹੀਦੇ ਨੇ ਜੋ ਦਬਾਅ ਵਿੱਚ ਵੀ ਖੜ੍ਹੇ ਰਹਿਣ। ਤੁਹਾਡਾ ਵਿਹਾਰ ਸਾਨੂੰ ਪਸੰਦ ਆਇਆ। ਕੁਝ ਪਲਾਂ ਬਾਅਦ ਉਹਨਾਂ ਨੇ ਫੈਸਲਾ ਸੁਣਾਇਆ ਕਿ ਮੈਨੂੰ ਸੁਪਰਵਾਈਜ਼ਰ ਦੇ ਅਹੁਦੇ 'ਤੇ ਰੱਖ ਲਿਆ ਜਾਏਗਾ। ਤਨਖਾਹ ਮੇਰੀ ਪਿਛਲੀ ਨੌਕਰੀ ਤੋਂ ਚੰਗੀ ਸੀ, ਨਾਲ ਮੈਡੀਕਲ ਸਹੂਲਤ ਵੀ ਸੀ। ਇਹ ਸੁਣਦੇ ਹੀ ਮੇਰੇ ਸਰੀਰ ਵਿੱਚ ਜਿਵੇਂ ਜਾਨ ਆ ਗਈ। ਮੈਂ ਧੰਨਵਾਦ ਕੀਤਾ। ਮੈਂ ਮਨ ਹੀ ਮਨ ਕਿਹਾ ਕਿ ਹੇ ਪਰਮਾਤਮਾ, ਤੇਰਾ ਲੱਖ ਲੱਖ ਸ਼ੁਕਰ ਹੈ। ਮੈਂ ਬਿਲਡਿੰਗ ਵਿੱਚੋਂ ਬਾਹਰ ਨਿਕਲਿਆ ਤਾਂ ਸੂਰਜ ਪੂਰੀ ਤਰ੍ਹਾਂ ਨਾਲ ਨਿਕਲ ਚੁੱਕਿਆ ਸੀ। ਰੋਸ਼ਨੀ ਹਰ ਪਾਸੇ ਫੈਲ ਚੁੱਕੀ ਸੀ। ਮੈਂ ਗਹਿਰਾ ਸਾਹ ਲਿਆ। ਮੈਨੂੰ ਲੱਗਿਆ ਜਿਵੇਂ ਅੱਜ ਵਾਕਈ ਮੇਰੀ ਜ਼ਿੰਦਗੀ ਦਾ ਨਵਾਂ ਦਿਨ ਸ਼ੁਰੂ ਹੋ ਗਿਆ ਹੈ। ਮੈਂ ਉਸੇ ਵੇਲੇ ਘਰੇ ਫੋਨ ਕੀਤਾ, ਆਪਣੀ ਪਤਨੀ ਨੂੰ ਦੱਸਿਆ, ਉਹ ਰੋਣ ਲੱਗ ਗਈ। ਉਹ ਖੁਸ਼ੀ ਨਾਲ ਰੋ ਰਹੀ ਸੀ। ਮੈਂ ਫੋਨ ਬੰਦ ਕੀਤਾ ਤੇ ਅਸਮਾਨ ਦੇ ਵੱਲ ਦੇਖਿਆ। ਮੈਂ ਸੋਚਿਆ ਕਿ ਜ਼ਿੰਦਗੀ ਸਾਨੂੰ ਤੋੜਨ ਆਉਂਦੀ ਹੈ, ਪਰ ਇਨਸਾਨ ਜੇ ਹਿੰਮਤ ਨਾ ਛੱਡੇ ਤਾਂ ਪਰਮਾਤਮਾ ਖੁਦ ਸਹਾਰਾ ਬਣਾ ਦਿੰਦਾ ਹੈ। ਮੈਂ ਜਾਣ ਗਿਆ ਸੀ ਕਿ ਪਰੇਸ਼ਾਨੀਆਂ ਹਮੇਸ਼ਾ ਦੇ ਲਈ ਨਹੀਂ ਹੁੰਦੀਆਂ, ਬਸ ਇਨਸਾਨ ਨੂੰ ਹੌਸਲੇ ਦੇ ਨਾਲ ਦਰਵਾਜ਼ਾ ਖੜਕਾਉਂਦੇ ਰਹਿਣਾ ਚਾਹੀਦਾ ਹੈ। ਮੈਂ ਕਦਮ ਵਧਾਏ ਤੇ ਦਿਲ ਵਿੱਚ ਇੱਕ ਨਵਾਂ ਵਿਸ਼ਵਾਸ ਲੈ ਕੇ ਘਰ ਦੇ ਵੱਲ ਰਵਾਨਾ ਹੋ ਗਿਆ, ਕਿਉਂਕਿ ਹੁਣ ਮੈਨੂੰ ਪਤਾ ਸੀ ਕਿ ਮੇਰੀ ਕਹਾਣੀ ਇੱਥੇ ਖਤਮ ਨਹੀਂ ਹੋਈ, ਬਲਕਿ ਇੱਥੋਂ ਸ਼ੁਰੂ ਹੋਈ ਹੈ। ਤਾਂ ਦੋਸਤੋ, ਇਸ ਕਹਾਣੀ ਨੂੰ ਲੈ ਕੇ ਤੁਹਾਡੀ ਕੀ ਰਾਏ ਹੈ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ। ਜੇ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਕਦੇ ਨਾ ਭੁੱਲਣਾ। ਮਿਲਦੇ ਹਾਂ ਜੀ ਕਿਸੇ ਹੋਰ ਕਹਾਣੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।